ਰੋਸ ਪ੍ਰਗਟ ਕਰਦਿਆਂ ਹੋਇਆਂ ਸ਼ਰਾਬੀਆਂ ਨੇ ਸੂਬੇ ਦੀ ਸਰਕਾਰ ਨੂੰ ਕੀਤੀ ਅਪੀਲ ਕਿ ਜਿਸ ਤਰ੍ਹਾਂ ਬੁੜੀਆਂ ਨੂੰ ਬੱਸ ਕਿਰਾਇਆ ਮਾਫ, ਸਾਨੂੰ ਵੀ ਮਿਲਣੀ ਚਾਹੀਦੀ ਹੈ ਆਧਾਰ ਕਾਰਡ ਤੇ ਇੱਕ ਬੋਤਲ। ਉਹਨਾਂ ਦੱਸਿਆ ਕਿ ਢਾਈ ਸੌ ਦੀ ਬੋਤਲ ਲੈਣ ਦੇ ਬਾਵਜੂਦ ਵੀ ਠੇਕੇ ਤੇ ਸਾਡੇ ਨਾਲ ਹੁੰਦਾ ਮਿਸਬਿਹੇਵ, ਨਹੀਂ ਦਿੰਦਾ ਕਰਿੰਦਾ ਪੈਗ ਲਾਉਣ ਲਈ ਗਲਾਸ। ਸ਼ਰਾਬੀਆਂ ਦੇ ਪ੍ਰਧਾਨ ਵਿਕਰ ਭੇਡਾਂ ਵਾਲੇ ਨੇ ਕਿਹਾ ਕਿ ਗਲਾਸ ਮੰਗਣਾ ਸ਼ੌਂਕ ਨਹੀਂ, ਸਾਡੀ ਮਜਬੂਰੀ ਹੈ, ਕਿਉਂਕਿ ਜੇਕਰ ਘਰੋਂ ਗਲਾਸ ਚੱਕਦੇ ਹਾਂ ਤਾਂ ਬੁੜੀਆਂ ਕਹਿ ਦਿੰਦੀਆਂ ਨੇ, ਫੇਰ ਚੱਲਿਆ ਮੂਤ ਪੀਣ, ਤੇ ਜੇਕਰ ਹੱਥ ਤੇ ਬਹਿ ਕੇ ਦਾਰੂ ਪੀਣੇ ਤਾਂ ਗੱਲ ਹੋ ਜਾਂਦੀ ਹੈ ਬਜਟ ਤੋਂ ਬਾਹਰ। ਸਾਰੀਆਂ ਮੰਗਾਂ ਨੂੰ ਸਾਈਡ ਤੇ ਰੱਖਦੇ ਉਹਨਾਂ ਨੇ ਇੱਕ ਵਿਸ਼ੇਸ਼ ਮੰਗ ਰੱਖੀ ਹੈ ਕਿ ਸਾਰੀਆਂ ਨਾਲੀਆਂ ਬੰਦ ਕਰਕੇ ਪਾਏ ਜਾਣ ਸੀਵਰੇਜ, ਕਿਉਂਕਿ ਜਦੋਂ ਅਸੀਂ ਨਾਲੀਆਂ ਦੇ ਵਿੱਚ ਡਿੱਗਦੇ ਹਾਂ ਤਾਂ ਕਈ ਕਈ ਦਿਨ ਨਹੀਂ ਜਾਂਦੀ ਸਾਡੇ ਚੋਂ ਗੰਦ ਦੀ ਫਰੈਗਨੈਂਸ। ਉਹਨਾਂ ਕਿਹਾ ਕਿ ਹਰੇਕ ਠੇਕੇ ਦੇ ਉੱਤੇ ਇੱਕ ਛੋਟੇ ਹਾਥੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਤਾਂ ਜੋ ਸਾਡੇ ਸ਼ਰਾਬੀ ਵੀਰ ਰੱਜ ਕੇ ਦਾਰੂ ਪੀਣ ਤੇ ਘਰੇ ਜਾਣ 'ਚ ਨਾ ਆਵੇ ਕੋਈ ਦਿੱਕਤ। ਸ਼ਰਾਬੀਆਂ ਦੇ ਪ੍ਰਧਾਨ ਵਿਕਰ ਭੇਡਾਂ ਵਾਲੇ ਨੇ ਆਪਣੇ ਪਿਆਕੜ ਵੀਰਾਂ ਨੂੰ ਹੌਸਲਾ ਦਿੰਦੇ ਹੋਏ ਕਿਹਾ ਕਿ ਜਿਸ ਤਰ੍ਹਾਂ ਕਿਸਾਨ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਅਸੀਂ ਵੀ ਤੁਹਾਡੇ ਲੀਵਰ ਨਾਲ ਲੀਵਰ ਜੋੜ ਕੇ ਖੜਾਂਗੇ। ਹੋਰ ਖਬਰਾਂ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।